ਅੱਜ ਦਿੱਲੀ 'ਚ VOTING ਡੇ ਆ ਤੇ ਮਾਹੌਲ ਪੂਰਾ ਗਰਮਾਇਆ ਹੋਇਆ ਹੈ, ਪਰ ਇਸ ਵਾਰ ਸਿਰਫ ਨੇਤਾ ਹੀ ਨਹੀਂ, ਸਗੋਂ ਸਲੂਨ, ਹੋਟਲ, ਮਾਲ ਅਤੇ ਰੈਸਟੋਰੈਂਟ ਵੀ ਲੋਕਾਂ ਨੂੰ ਵੋਟ ਪਾਉਣ ਦੇ ਲਈ ਪ੍ਰੇਰਿਤ ਕਰ ਰਹੇ ਨੇ ਅਤੇ ਮੋਟੀਵੇਟ ਕਰਨ ਦਾ ਤਰੀਕਾ ਅਜਿਹਾ ਹੈ ਕਿ ਇਸ ਨੂੰ ਸੁਣ ਕੇ ਤੁਸੀਂ ਆਪ ਵੀ ਪੋਲਿੰਗ ਬੂਥ ਦੇ ਵੱਲ ਭੱਜੋਗੇ। ਦਰਅਸਲ Chamber of Trades and Industries ਨੇ ਦਿੱਲੀ 'ਚ VOTING ਨੂੰ ਉਤਸ਼ਾਹਿਤ ਕਰਨ ਦੇ ਲਈ ਇੱਕ ਜ਼ਬਰਦਸਤ ਸਕੀਮ ਦਾ ਐਲਾਨ ਕੀਤਾ। ਜੇਕਰ ਤੁਸੀਂ ਵੋਟ ਪਾਉਣ ਆਉਂਦੇ ਹੋ ਤਾਂ ਤੁਹਾਨੂੰ 20 ਤੋਂ 50% ਦੀ ਛੂਟ ਮਿਲੇਗੀ ਅਤੇ ਇਹ ਆਫਰ ਸਿਰਫ ਸਲੂਨ ਤੱਕ ਹੀ ਸੀਮਿਤ ਨਹੀਂ ਹੈ, ਬਲਕਿ ਦੁਕਾਨਾਂ, ਰੈਸਟੋਰੈਂਟ, ਹੋਟਲ, ਮਾਲ ਅਤੇ ਕੌਫੀ ਸ਼ਾਪ, ਢਾਬੇ ਵੀ ਇਸ ਮੁਹਿੰਮ ਦੇ ਵਿੱਚ ਸ਼ਾਮਿਲ ਹੋਏ ਨੇ। ਯਾਨੀ ਕਿ ਆਪਣਾ ਵੋਟ ਪਾਉਣ ਦਾ ਫਰਜ਼ ਨਿਭਾਓ ਤੇ ਵੱਡੀ ਛੂਟ ਪਾਓ। ਕਰੀਬ 500 ਸਲੂਨ ਅਤੇ ਬਿਊਟੀ ਪਾਰਲਰ ਇਹ ਜਿਹੜੀ ਛੂਟ ਹੈ 6 ਜਨਵਰੀ ਨੂੰ ਦੇਣਗੇ। VOTING ਦਾ ਅਗਲਾ ਦਿਨ 6 ਜਨਵਰੀ ਨੂੰ ਤੁਹਾਨੂੰ ਇਹ ਛੂਟ ਮਿਲੇਗੀ, ਜਿੱਥੇ ਅੱਜ 70 ਵਿਧਾਨ ਸਭਾ ਸੀਟਾਂ ਲਈ ਦਿੱਲੀ ਦੇ ਵਿੱਚ ਚੋਣਾਂ ਨੇ, ਤਾਂ ਜੇਕਰ ਤੁਸੀਂ ਵੋਟ ਪਾਉਂਦੇ ਹੋ ਤਾਂ ਤੁਸੀਂ ਇਸ ਆਫਰ ਦਾ ਲਾਭ ਉਠਾ ਸਕਦੇ ਹੋ।